Channel Punjabi ਦੇ Canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਸਰੀ ਦੇ ਵਿੱਚ ਫਿਰ ਤੋਂ ਚੱਲੀ ਗੋਲੀ, ਕਿੰਗ ਜਾਰਜ ਬੁਲੇਵਾਰਡ ਅਤੇ ਬਹੱਤਰ ਸਟਰੀਟ ਨਜ਼ਦੀਕ ਵਾਪਰੀ ਹੈ ਘਟਨਾ, ਪੁਲਿਸ ਕਰ ਰਹੀ ਹੈ ਜਾਂਚ। ਕੈਨੇਡਾ ਦੇ ਵਿੱਚ ਗਰੋਸਰੀ ਪ੍ਰਾਈਸ ਲੋਕਾਂ ਦੇ ਲਈ ਇੱਕ ਵੱਡੀ ਸਿਰਦਰਦੀ, ਰੈਸਟੋਰੈਂਟ ਇੰਡਸਟਰੀ ਵੀ ਖਤਰੇ 'ਚ, ਮਹਿੰਗਾਈ ਤੇ ਕਰਜ਼ੇ ਤੋਂ ਲੋਕ ਪਰੇਸ਼ਾਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਸਵਿਟਜ਼ਰਲੈਂਡ ਸਮਿਟ ਦੇ ਵਿੱਚ ਦਿੱਤਾ ਗਿਆ ਜ਼ੋਰਦਾਰ ਭਾਸ਼ਣ, ਕਿਹਾ ਪੁਰਾਣੀਆਂ ਆਰਥਿਕ ਨੀਤੀਆਂ ਦਾ ਸਮਾਂ ਗਿਆ, ਨਿਊ ਵਰਲਡ ਆਰਡਰ ਦੀ ਫਿਰ ਤੋਂ ਕੀਤੀ ਗੱਲ। ਹੁਣ ਜਾਣਦੇ ਖਬਰਾਂ ਵਿਸਥਾਰ ਦੇ ਨਾਲ। ਸਰੀ ਪੁਲਿਸ ਵੱਲੋਂ ਨਿਊਟਨ ਇਲਾਕੇ 'ਚ ਸਵੇਰੇ ਵਾਪਰੀ ਐਕਸਟੋਰਸ਼ਨ ਨਾਲ ਸੰਬੰਧਿਤ ਗੋਲੀਬਾਰੀ ਦੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਸਰੀ ਪੁਲਿਸ ਨੂੰ ਸਵੇਰੇ ਸਾਢੇ ਚਾਰ ਵਜੇ ਸ਼ੂਟਿੰਗ ਨਾਲ ਸੰਬੰਧਿਤ ਮਾਮਲੇ ਦੇ ਵਿੱਚ ਬੁਲਾਇਆ ਗਿਆ ਸੀ, ਜੋ ਕਿ ਕਿੰਗ ਜਾਰਜ ਬੁਲੇਵਾਰਡ ਅਤੇ ਬਹੱਤਰ ਸਟਰੀਟ ਦੇ ਨਜ਼ਦੀਕ ਵਾਪਰੀ ਸੀ। ਇਸ ਇੱਕ ਆਟੋ ਡੀਲਰ ਅਤੇ ਮੇਨਟੇਨੈਂਸ ਬਿਜ਼ਨਸ ਜਿਸ ਨੂੰ ਕਿ ਨਿਸ਼ਾਨਾ ਬਣਾਇਆ ਗਿਆ ਹੈ। ਆਫੀਸਰਸ ਮੁਤਾਬਕ ਬਿਲਡਿੰਗ ਨਜ਼ਦੀਕ ਖੜੇ ਵਹੀਕਲਸ ਵੀ ਨੁਕਸਾਨੇ ਗਏ ਨੇ, ਪਰ ਕਿਸੇ ਦੇ ਜ਼ਖਮੀ ਹੋਣ ਤੋਂ ਬਚਾਅ ਰਿਹਾ ਹੈ। ਸੋਮਵਾਰ ਤੋਂ ਤੱਕ ਪੁਲਿਸ ਐਕਸਟੋਰਸ਼ਨ ਨਾਲ ਸੰਬੰਧਿਤ ਪੈਂਤੀ ਮਾਮਲਿਆਂ ਦੀ ਜਾਂਚ ਕਰ ਰਹੀ ਹੈ, ਜਿਸ ਵਿੱਚ ਇੱਕੀ ਵਿਕਟਮਸ ਨੇ ਤੇ ਸੱਤ ਗੋਲੀ ਚੱਲਣ ਦੇ ਮਾਮਲੇ ਨੇ। ਨਵੇਂ ਸਾਲ ਦੇ ਵੀਹ ਦਿਨਾਂ ਦੇ ਵਿੱਚ ਅਜਿਹੇ ਮਾਮਲੇ ਚਿੰਤਾ ਜ਼ਰੂਰ ਖੜ੍ਹੀ ਕਰਦੇ ਨੇ। ਸਰੀ ਮੇਜਰ ਕ੍ਰਾਈਮ ਡਿਵੀਜ਼ਨ ਵੱਲੋਂ ਫਰੰਟਲਾਈਨ ਇਨਵੈਸਟੀਗੇਟਿਵ ਸਪੋਰਟ ਟੀਮ ਦੇ ਨਾਲ ਮਿਲ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਿਛਲੇ ਸਮੇਂ ਦੌਰਾਨ ਐਕਸਟੋਰਸ਼ਨ ਕਾਲਾਂ, ਗੋਲੀਆਂ ਚੱਲਣ ਦੇ ਮਾਮਲੇ ਲਗਾਤਾਰ ਕਮਿਊਨਿਟੀ ਦੇ ਵਿੱਚ ਖੌਫ ਪੈਦਾ ਕਰ ਰਹੇ ਨੇ। ਖਾਸ ਕਰਕੇ ਸਾਊਥ ਏਸ਼ੀਅਨ ਭਾਈਚਾਰੇ ਦੇ ਨਾਲ ਸੰਬੰਧਿਤ ਬਿਜ਼ਨੈਸਸ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬੇਸ਼ੱਕ ਦੋ ਹਜ਼ਾਰ ਪੱਚੀ ਦੇ ਅਖੀਰੀ ਦਿਨਾਂ ਦੇ ਵਿੱਚ ਐਕਸਟੋਰਸ਼ਨ ਦੇ ਮਸਲਿਆਂ ਨੂੰ ਥੋੜ੍ਹੀ ਠੱਲ ਜ਼ਰੂਰ ਪਈ ਸੀ, ਪਰ ਦੋ ਹਜ਼ਾਰ ਛੱਬੀ ਦੇ ਵਿੱਚ ਇਹਨਾਂ 'ਚ ਇੱਕ ਵੱਡਾ ਵਾਧਾ ਦੇਖਿਆ ਗਿਆ। ਖਾਸ ਕਰਕੇ ਸਰੀ ਸ਼ਹਿਰ ਦੇ ਵਿੱਚ ਕੋਈ ਹੀ ਅਜਿਹਾ ਦਿਨ ਜਾਂਦਾ ਜਦੋਂ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਨਾ ਆਇਆ ਹੋਵੇ। ਬੇਸ਼ੱਕ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਪਰ ਕਮਿਊਨਿਟੀ ਇਸ ਮਾਮਲੇ ਦੇ ਵਿੱਚ ਕੋਈ ਪੱਕਾ ਹੱਲ ਚਾਹੁੰਦੀ ਹੈ ਤਾਂ ਜੋ ਉਹ ਸੇਫ ਫੀਲ ਹੋ ਸਕੇ। ਡਲਹੌਜੀ ਯੂਨੀਵਰਸਿਟੀ ਦੀ ਨਵੀਂ ਸਟੱਡੀ ਅਨੁਸਾਰ ਰੈਸਟੋਰੈਂਟ ਇੰਡਸਟਰੀ ਕਾਫੀ ਦਬਾਅ ਵਿੱਚ ਚੱਲ ਰਹੀ ਹੈ, ਕਿਉਂਕਿ ਵਧੀ ਹੋਈ ਮਹਿੰਗਾਈ ਅਤੇ ਵਧੇ ਹੋਏ ਫੂਡ ਪ੍ਰਾਈਸ ਇੰਡਸਟਰੀ ਨੂੰ ਲੀਹ ਤੋਂ ਲਾਹ ਰਹੇ ਨੇ, ਜਿਸ ਕਾਰਨ ਪਿਛਲੇ ਸਾਲ ਸੱਤ ਹਜ਼ਾਰ ਰੈਸਟੋਰੈਂਟ ਬੰਦ ਹੋਏ ਨੇ ਅਤੇ ਸਟੱਡੀ ਅਨੁਸਾਰ ਦੋ ਹਜ਼ਾਰ ਛੱਬੀ ਦੇ ਵਿੱਚ ਚਾਰ ਹਜ਼ਾਰ ਬਿਜ਼ਨੈਸਸ ਹੋਰ ਬੰਦ ਹੋ ਸਕਦੇ ਨੇ। ਡਲਹੌਜੀ ਯੂਨੀਵਰਸਿਟੀ ਦੇ ਐਗਰੀ ਫੂਡ ਐਨਾਲਿਸਟ ਲੈਬ ਅਨੁਸਾਰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ 'ਚ ਆਏ ਬਦਲਾਅ ਵੀ ਆਪਰੇਸ਼ਨਸ ਨੂੰ ਪ੍ਰਭਾਵਿਤ ਕਰ ਰਹੇ ਨੇ, ਕਿਉਂਕਿ ਲੇਬਰ ਕਾਸਟ ਵੱਧ ਗਈ ਹੈ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਰੈਸਟੋਰੈਂਟ ਆਪਰੇਟਰਸ ਅਨੁਸਾਰ ਫੈਡਰਲ ਸਰਕਾਰ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਅੱਧੀ ਕੀਤੀ ਗਈ ਹੈ, ਜਿਸ ਕਾਰਨ ਰੈਸਟੋਰੈਂਟ ਉੱਪਰ ਕਸਟਮਰਸ ਵੀ ਘਟੇ ਨੇ। ਖਾਸ ਕਰਕੇ ਯੂ ਬੀ ਸੀ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਘਟਣ ਕਾਰਨ ਚਾਈਨੀਜ਼ ਰੈਸਟੋਰੈਂਟਸ ਦੇ ਉੱਪਰ ਅਸਰ ਪਿਆ। ਰੈਸਟੋਰੈਂਟ ਇੰਡਸਟਰੀ ਦੇ ਸਲਾਹਕਾਰਾਂ ਦਾ ਕਹਿਣਾ ਹੈ ਕਿ ਆਪਰੇਟਰਾਂ ਨੂੰ ਆਪਣਾ ਬਿਜ਼ਨਸ ਮਾਡਲ ਪਹਿਲਾਂ ਤੋਂ ਜ਼ਿਆਦਾ ਵਾਰ ਅਪਡੇਟ ਕਰਨ ਦੀ ਲੋੜ ਹੈ ਤਾਂ ਜੋ ਕਸਟਮਰਸ ਪ੍ਰਾਈਸ ਬਾਰੇ ਜ਼ਿਆਦਾ ਸੁਚੇਤ ਰਹਿਣ। ਪਰ ਰੈਸਟੋਰੈਂਟ ਇੰਡਸਟਰੀ ਦਾ ਕਹਿਣਾ ਹੈ ਕਿ ਤਬਦੀਲੀ ਕਰੋ ਜਾਂ ਮਰੋ ਵਾਲੀ ਸਥਿਤੀ ਹੁੰਦੀ ਹੈ, ਕਿਉਂਕਿ ਜੇਕਰ ਬਿਜ਼ਨਸ ਮਾਡਲ ਨਹੀਂ ਬਦਲਿਆ ਜਾਂਦਾ ਤਾਂ ਨਵੇਂ ਕਸਟਮਰਸ ਨੂੰ ਤੁਹਾਡੇ ਕੋਲ ਨਹੀਂ ਆਉਂਦੇ ਨੇ। ਇੰਡਸਟਰੀ ਨਾਲ ਜੁੜੇ ਲੋਕਾਂ ਨੇ ਇਹ ਵੀ ਕਿਹਾ ਕਿ ਹਾਲ ਹੀ ਦੇ ਸਾਲਾਂ ਵਿੱਚ ਹਰ ਸਾਲ ਲਗਭਗ ਤੀਹ ਪਰਸੈਂਟ ਰੈਸਟੋਰੈਂਟ ਬੰਦ ਹੋ ਰਹੇ ਨੇ, ਪਰ ਨਵੇਂ ਖੁੱਲ੍ਹਣ ਦੀ ਰਫ਼ਤਾਰ ਬਰਕਰਾਰ ਹੈ, ਜਿਸ ਕਾਰਨ ਆਪਰੇਸ਼ਨਸ ਸੇਮ ਪੇਸ ਉੱਪਰ ਚੱਲਦੇ ਰਹਿੰਦੇ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਇਕਨੋਮੀ ਦੇ ਵਿੱਚ ਆਇਆ ਸਲੋ ਡਾਊਨ ਵੀ ਇਹਦਾ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ, ਕਿਉਂਕਿ ਵਧੇ ਹੋਏ ਕਰਜ਼ੇ ਅਤੇ ਵਧੀ ਹੋਈ ਕਾਸਟ ਆਫ ਲਿਵਿੰਗ ਕਾਰਨ ਕੈਨੇਡੀਅਨਸ ਆਪਣਾ ਲਾਈਫ ਸਟਾਈਲ ਬਦਲ ਰਹੇ ਨੇ, ਭਾਵ ਕਿ ਉਹ ਬਾਹਰ ਡਾਈਨ ਡਾਈਨ ਇਨ ਘਟਾ ਰਹੇ ਨੇ ਅਤੇ ਹੋਰ ਖਰਚੇ ਵੀ ਘਟ ਰਹੇ ਨੇ, ਕਿਉਂਕਿ ਵੱਖ-ਵੱਖ ਸਰਵੇਜ਼ ਦੇ ਵਿੱਚ ਬ੍ਰਿਟਿਸ਼ ਕੋਲੰਬੀਅਨਸ ਜਾਂ ਬਾਕੀ ਕੈਨੇਡਾ ਦੇ ਲੋਕ ਕਹਿ ਰਹੇ ਨੇ ਕਿ ਉਹਨਾਂ ਦੇ ਵੱਲੋਂ ਗਰੋਸਰੀ ਦੇ ਉੱਪਰ ਜ਼ਿਆਦਾ ਪੈਸਾ ਖਰਚਿਆ ਜਾ ਰਿਹਾ ਅਤੇ ਹੁਣ ਓਵਰ ਸਪੈਂਡਿੰਗ ਦੀ ਤਾਂ ਸਪੇਸ ਹੀ ਨਹੀਂ ਰਹੀ ਤੇ ਉਸ ਦਾ ਅਸਰ ਫੂਡ ਇੰਡਸਟਰੀ ਦੇ ਉੱਪਰ ਨਜ਼ਰ ਆ ਰਿਹਾ ਹੈ। ਨੰਬਰ ਦੋ ਤੇ ਲੋਕਾਂ ਦੇ ਵੱਲੋਂ ਘੁੰਮਣ ਫਿਰਨ ਦੇ ਪੈਟਰਨ 'ਚ ਤਬਦੀਲੀ, ਇਮੀਗ੍ਰੇਸ਼ਨ 'ਚ ਕਮੀ, ਖਾਸ ਕਰ ਇੰਟਰਨੈਸ਼ਨਲ ਸਟੂਡੈਂਟਸ 'ਚ ਕਟੌਤੀ ਕਾਰਨ ਵੀ ਕਸਟਮਰ ਬੇਸ ਦੇ ਉੱਪਰ ਫਰਕ ਪਿਆ। ਨਾਲੋਂ ਨਾਲ ਪਿਛਲੇ ਸਮੇਂ ਦੌਰਾਨ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ 'ਚ ਤਬਦੀਲੀ ਦੇ ਕਾਰਨ ਕਾਸਟ ਵਧਣ ਦੀ ਗੱਲ ਵੀ ਰੈਸਟੋਰੈਂਟ ਇੰਡਸਟਰੀ ਕਰ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਪੈਰਾਮੈਡਿਕਸ ਮੁਤਾਬਕ ਵਿੰਸ ਰੈਡੀ ਨੂੰ ਮੀਡੀਏਟਰ ਨਿਯੁਕਤ ਕੀਤਾ ਜਾ ਰਿਹਾ ਹੈ, ਜੋ ਕਿ ਯੂਨੀਅਨ ਅਤੇ ਪ੍ਰੋਵਿੰਸ਼ੀਅਲ ਸਰਕਾਰ ਦਰਮਿਆਨ ਨਵੇਂ ਸਮਝੌਤੇ ਲਈ ਵਿਚੋਲੇ ਦੀ ਭੂਮਿਕਾ ਅਦਾ ਕਰਨਗੇ। ਦੋਵਾਂ ਧਿਰਾਂ ਦਰਮਿਆਨ ਗੱਲਬਾਤ ਕ੍ਰਿਸਮਸ ਮੌਕੇ ਟੁੱਟ ਗਈ ਸੀ ਅਤੇ ਫਰਵਰੀ ਵਿੱਚ ਜੌਬ ਐਕਸ਼ਨ ਸੰਬੰਧੀ ਵੋਟ ਤੋਂ ਪਹਿਲਾਂ ਲੰਘੇ ਵੀਕਐਂਡ ਤੇ ਸਰਕਾਰ ਨੇ ਮੀਡੀਏਟਰ ਨਿਯੁਕਤ ਕੀਤਾ ਹੈ ਅਤੇ ਅੱਜ ਤੋਂ ਦੁਬਾਰਾ ਦੋਵੇਂ ਧਿਰਾਂ 'ਚ ਗੱਲਬਾਤ ਸ਼ੁਰੂ ਹੋ ਰਹੀ ਹੈ। ਯੂਨੀਅਨ ਬੇਸ਼ੱਕ ਬਹੁਤ ਸਾਰੀਆਂ ਚੀਜ਼ਾਂ ਉੱਤੇ ਇੱਕ ਸਮਝੌਤੇ ਲਈ ਸਹਿਮਤ ਹੈ, ਪਰ ਚੰਗੀ ਤਨਖਾਹ, ਮੈਂਟਲ ਸਪੋਰਟ ਬਾਰੇ ਵਿਸ਼ਿਆਂ ਉੱਤੇ ਸਹਿਮਤੀ ਨਹੀਂ ਬਣੀ ਹੈ। ਯੂਨੀਅਨ ਮੁਤਾਬਕ ਬਾਕੀ ਪਬਲਿਕ ਸੈਕਟਰ ਯੂਨੀਅਨਸ ਨਾਲੋਂ ਘੱਟ ਤਨਖਾਹ ਆਫਰ ਕੀਤੀ ਜਾ ਰਹੀ ਹੈ, ਜਿਨ੍ਹਾਂ ਕਿਹਾ ਕਿ ਉਹ ਸਮਝੌਤਾ ਕਰਨ ਲਈ ਤਿਆਰ ਨੇ, ਪਰ ਸਰਕਾਰ ਸਪਸ਼ਟ ਕਰੇ, ਕਿਉਂਕਿ ਇਹ ਕਹਿਣਾ ਕਿ ਪਹਿਲਾਂ ਦਿੱਤਾ ਗਿਆ ਆਫਰ ਆਖਰੀ ਸੀ, ਇਹ ਸਵੀਕਾਰ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਕਿਹਾ ਕਿ ਹਕੀਕਤ ਉੱਤੇ ਨਜ਼ਰ ਮਾਰੀਏ ਤਾਂ ਸਟ੍ਰਾਈਕ ਦਾ ਪ੍ਰੋਵਿੰਸ ਦੇ ਮਰੀਜ਼ਾਂ ਲਈ ਕੀ ਅਰਥ ਹੋ ਸਕਦਾ ਹੈ ਅਤੇ ਇਸ ਦਾ B C ਦੇ ਹੈਲਥ ਕੇਅਰ ਸਿਸਟਮ ਉੱਪਰ ਡੂੰਘਾ ਪ੍ਰਭਾਵ ਪਏਗਾ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਵਿੰਸ ਰੈਡੀ ਦੀ ਨਿਯੁਕਤੀ ਤੋਂ ਬਾਅਦ ਕੁਝ ਦਿਨਾਂ ਵਿੱਚ ਹੱਲ ਨਿਕਲ ਸਕਦਾ ਹੈ। ਯੂਨੀਅਨ ਮੁਤਾਬਕ ਇਹ ਯਕੀਨ ਨਹੀਂ ਆ ਰਿਹਾ ਕਿ ਪ੍ਰੋਵਿੰਸ਼ੀਅਲ ਸਰਕਾਰ ਨਹੀਂ ਸਮਝਦੀ ਕਿ ਪੈਰਾਮੈਡਿਕਸ ਮੈਂਬਰਾਂ ਦਾ ਕੰਮ ਕਿੰਨਾ ਮਹੱਤਵਪੂਰਨ ਹੈ, ਖਾਸ ਕਰ ਰੂਰਲ ਇਲਾਕਿਆਂ ਦੇ ਵਿੱਚ ਜਿੱਥੇ ਕਿ ਹੈਲਥ ਕੇਅਰ ਸਰਵਿਸਿਜ਼ ਦੀ ਘਾਟ ਹੈ ਅਤੇ ਐਮਰਜੈਂਸੀ ਰੂਮ ਕਲੋਜ਼ਰ ਕਾਰਨ ਹਸਪੀਟਲਸ ਉੱਪਰ ਪਹਿਲਾਂ ਹੀ ਕਾਫੀ ਇਫੈਕਟ ਪੈ ਰਿਹਾ ਹੈ। ਉਹਨਾਂ ਕਿਹਾ ਕਿ ਇਹ ਸੱਚ ਹੈ ਕਿ ਪੈਰਾਮੈਡਿਕਸ ਨੂੰ ਓਵਰਟਾਈਮ ਵਿੱਚ ਕੰਮ ਜਾਰੀ ਰੱਖਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕੰਮ ਦਬਾਅ ਅਤੇ ਬੋਝ ਵਾਲਾ ਹੈ, ਜਿਸ ਕਾਰਨ ਕੁਝ ਪੈਰਾਮੈਡਿਕਸ ਛੁੱਟੀ ਵਾਲੇ ਦਿਨ ਕੰਮ ਕਰਨ ਦੀ ਥਾਂ ਬ੍ਰੇਕ ਲੈਣਾ ਚੁਣਦੇ ਨੇ ਤਾਂ ਜੋ ਉਹ ਮਾਨਸਿਕ ਬੋਝ ਘਟਾ ਸਕਣ। ਜਿਨ੍ਹਾਂ ਆਖਿਆ ਕਿ ਦੋ ਹਜ਼ਾਰ ਪੱਚੀ ਦੀਆਂ ਗਰਮੀਆਂ 'ਚ ਐਂਬੂਲੈਂਸ ਸਰਵਿਸ ਦੇ ਅੰਦਰ ਮੈਂਟਲ ਹੈਲਥ ਕ੍ਰਾਈਸਿਸ ਐਲਾਨਿਆ ਗਿਆ ਸੀ ਅਤੇ ਸਟਾਫ ਦੀ ਘਾਟ ਨੂੰ ਪੂਰਾ ਕਰਨ ਲਈ ਨਵੇਂ ਲੋਕਾਂ ਨੂੰ ਰੱਖਣਾ ਅਤੇ ਸਟਾਫ ਸ਼ਾਰਟੇਜ ਨੂੰ ਘਟਾਉਣਾ ਇੱਕ ਫਰਸਟ੍ਰੇਟਿੰਗ ਜੌਬ ਹੈ ਅਤੇ ਜੇਕਰ ਯੂਨੀਅਨ ਸਟ੍ਰਾਈਕ ਵੱਲ ਵਧਦੀ ਹੈ ਤਾਂ ਇਹ ਮੈਂਬਰਸ ਦੀ ਮਾਨਸਿਕ ਸਿਹਤ ਨੂੰ ਵੀ ਪ੍ਰਭਾਵਿਤ ਕਰੇਗਾ। ਉਹਨਾਂ ਕਿਹਾ ਹੈ ਕਿ ਜੇਕਰ ਪਿਕਟ ਲਾਈਨ ਵਰਗੀ ਸਥਿਤੀ ਆਉਂਦੀ ਹੈ ਤਾਂ ਸਕੈਲਟਨ ਕਰਿਊ ਸਰਵਿਸ ਜਾਰੀ ਰਹੇਗੀ, ਪੂਰੀ ਤਰ੍ਹਾਂ ਲੋਕਾਂ ਦੀ ਸਹਾਇਤਾ ਬੰਦ ਨਹੀਂ ਹੋਏਗੀ, ਕਿਉਂਕਿ ਇਸ ਤੋਂ ਪਹਿਲਾਂ ਵੀ ਵੱਖ-ਵੱਖ ਪਬਲਿਕ ਸੈਕਟਰ ਦੇ EMPLOYEES ਦੇ ਵੱਲੋਂ ਆਪਣੀ ਸਟ੍ਰਾਈਕ ਦੇ ਜ਼ਰੀਏ ਮੰਗਾਂ ਮਨਵਾਈਆਂ ਗਈਆਂ ਨੇ। ਖਾਸ ਕਰ ਸਭ ਤੋਂ ਵੱਡੇ group B C General Employees Union ਦੀ ਸਟ੍ਰਾਈਕ ਕਾਫੀ ਲੰਬੀ ਚੱਲੀ ਸੀ, ਜੋ ਕਿ ਵਿੰਸ ਰੈਡੀ ਦੇ ਵੱਲੋਂ ਹੀ ਮੀਡੀਏਟਰ ਦੀ ਭੂਮਿਕਾ ਨਿਭਾਉਣ ਤੋਂ ਬਾਅਦ ਇੱਕ ਸਮਝੌਤੇ ਤੇ ਪਹੁੰਚੀ ਸੀ ਤੇ ਹੁਣ ਉਮੀਦ ਜਤਾਈ ਜਾ ਰਹੀ ਹੈ ਕਿ ਸ਼ਾਇਦ ਪੈਰਾਮੈਡਿਕਸ ਦੀ ਯੂਨੀਅਨ ਦੇ ਨਾਲ ਵੀ ਸਟ੍ਰਾਈਕ ਤੋਂ ਪਹਿਲਾਂ ਹੀ ਗੱਲਬਾਤ ਨੇਪਰੇ ਚੜ੍ਹ ਜਾਵੇ। ਕਾਸਟ ਆਫ ਲਿਵਿੰਗ ਵਿੱਚ ਵਾਧਾ ਜਨਰਲ ਫਾਈਨੈਂਸ਼ੀਅਲ ਮੈਨੇਜਮੈਂਟ ਨੂੰ ਪਿੱਛੇ ਛੱਡ ਰਿਹਾ, ਭਾਵ ਕਿ ਹੁਣ ਓਵਰ ਸਪੈਂਡਿੰਗ ਦੀ ਜਗ੍ਹਾ ਲੋਕਾਂ ਨੂੰ ਨਜ਼ਰ ਨਹੀਂ ਆਉਂਦੀ ਅਤੇ ਕ੍ਰੈਡਿਟ that ਇੱਕ ਵੱਡਾ ਕਾਰਨ ਹੈ। ਦੋ ਹਜ਼ਾਰ ਪੱਚੀ B C consumer debt study ਅਨੁਸਾਰ ਤੇਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣ। ਸਰਵੇ ਅਨੁਸਾਰ ਛੱਬੀ ਪੁਆਇੰਟ ਨੌਂ ਪ੍ਰਤੀਸ਼ਤ ਲੋਕ ਕਰਜ਼ੇ ਵਿੱਚ ਨੇ ਕਿਉਂਕਿ ਉਹਨਾਂ ਦੀ income basic cost of living ਦੇ ਐਕਸਪੈਂਸ ਪੂਰੇ ਨਹੀਂ ਕਰਦੀ ਹੈ। ਪੱਚੀ ਪੁਆਇੰਟ ਚਾਰ ਪਰਸੈਂਟ ਨੇ ਆਖਿਆ ਕਿ ਐਕਸਟੈਂਡਡ ਕ੍ਰੈਡਿਟ ਦਾ ਕਾਰਨ ਓਵਰ ਸਪੈਂਡਿੰਗ ਹੈ। ਸੈਂਡਸ ਅਤੇ ਐਸੋਸੀਏਟ ਮੁਤਾਬਕ ਮਹਿੰਗਾਈ ਅਤੇ ਵਧੀ ਹੋਈ ਕਾਸਟ ਆਫ ਲਿਵਿੰਗ ਹਾਊਸਹੋਲਡ ਦਾ ਕਰਜ਼ਾ ਬ੍ਰਿਟਿਸ਼ ਕੋਲੰਬੀਅਨਸ ਉੱਪਰ ਵਧਾ ਰਹੀ ਹੈ। ਅਠੱਤੀ ਪਰਸੈਂਟ ਕਰਜ਼ਾ ਲੈਣ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਗਰੋਸਰੀ ਦਾ ਬਿੱਲ ਪੰਜਾਹ ਪਰਸੈਂਟ ਜਾਂ ਇਸ ਤੋਂ ਜ਼ਿਆਦਾ ਵਧਿਆ ਹੈ। ਅਠਾਈ ਪ੍ਰਤੀਸ਼ਤ ਦਾ ਕਹਿਣਾ ਹੈ ਕਿ ਵਧੇ ਹੋਏ ਰੈਂਟ ਨੇ ਉਹਨਾਂ ਦੇ ਘਰ ਦਾ ਬਜਟ ਹਿਲਾ ਦਿੱਤਾ ਹੈ। ਸਟੱਡੀ ਅਨੁਸਾਰ ਤਿਰਾਸੀ ਪ੍ਰਤੀਸ਼ਤ ਕਰਜ਼ਾ ਲੈਣ ਵਾਲਿਆਂ ਦਾ ਕਹਿਣਾ ਹੈ ਕਿ ਕਰਜ਼ੇ ਦੇ ਨਤੀਜੇ ਨੂੰ ਲੈ ਕੇ ਉਹ ਚਿੰਤਤ ਨੇ। ਇਕਾਹਠ ਪ੍ਰਤੀਸ਼ਤ ਦਾ ਕਹਿਣਾ ਹੈ ਕਿ ਉਹ ਕਿਸੇ ਕਿਸਮ ਦੇ ਡਿਪਰੈਸ਼ਨ 'ਚ ਨੇ। ਅਠਾਈ ਪਰਸੈਂਟ ਦਾ ਕਹਿਣਾ ਹੈ ਕਿ ਪਰਿਵਾਰ ਅਤੇ ਦੋਸਤਾਂ ਨੂੰ ਦੂਰ ਕੀਤਾ ਹੈ। ਪੰਦਰਾਂ ਪਰਸੈਂਟ ਦੇ ਮਨ ਦੇ ਵਿੱਚ ਖੁਦਕੁਸ਼ੀ ਵਰਗਾ ਵਿਚਾਰ ਵੀ ਆਇਆ। ਹਾਲਾਂਕਿ ਲੋਕ ਕਰਜ਼ੇ ਵਿੱਚ ਡੁੱਬਣ ਲਈ ਆਪਣੇ ਆਪ ਨੂੰ ਦੋਸ਼ੀ ਨਹੀਂ ਠਹਿਰਾਏ ਰਹੇ ਅਤੇ ਕਰਜ਼ੇ ਨੂੰ ਰੀਸਟਰਕਚਰ ਕਰਨ ਦੇ ਲਈ ਫਾਈਨੈਂਸ਼ੀਅਲ ਐਕਸਪਰਟ ਦੀ ਸਲਾਹ ਵੀ ਲੈ ਰਹੇ ਨੇ। ਇਸ ਤੋਂ ਇਲਾਵਾ ਚਾਲੀ ਤੋਂ ਪੰਜਾਹ ਪ੍ਰਤੀਸ਼ਤ ਲੋਕ ਸ਼ਰਮਿੰਦਗੀ ਜਾਂ ਮਦਦ ਮੰਗਣ ਸੰਬੰਧੀ ਫੈਸਲਾ ਲੈਣ ਤੋਂ ਜ਼ਿਆਦਾ ਇਹ ਫੈਸਲਾ ਲੈਣ ਤੋਂ ਡਰਦੇ ਨੇ ਕਿ ਇਹ ਲਿਆ ਜਾਵੇ ਜਾਂ ਨਹੀਂ। ਉਹਨਾਂ ਕਿਹਾ ਕਿ ਸੱਤ ਵਿੱਚੋਂ ਇੱਕ ਵਿਅਕਤੀ ਜਿਸ ਨਾਲ ਫਰਮ ਨੇ ਗੱਲ ਕੀਤੀ ਹੈ, ਉਹ ਗੰਭੀਰ ਮੈਂਟਲ ਹੈਲਥ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਿਹਾ, ਜਿਸ ਦੇ ਵਿੱਚ ਕਰਜ਼ੇ ਕਾਰਨ ਬਣਿਆ ਹੋਇਆ ਤਣਾਅ ਹੈ। ਦੂਜੇ ਪਾਸੇ ਕੈਨੇਡਾ ਦੇ ਵਿੱਚ ਮਹਿੰਗਾਈ ਨੂੰ ਲੈ ਕੇ ਵੱਖ-ਵੱਖ ਰਿਪੋਰਟਸ ਵੀ ਆ ਰਹੀਆਂ ਨੇ, ਜਿਹਦੇ 'ਚ ਇਹ ਗੱਲ ਆਖੀ ਗਈ ਹੈ ਕਿ ਕੈਨੇਡਾ ਫੂਡ ਇਨਫਲੇਸ਼ਨ ਦੀ ਕੈਪੀਟਲ ਹੈ, ਭਾਵ ਕਿ ਜੀ ਸੱਤ ਦੀਆਂ ਵੱਡੀਆਂ ਇਕਨੋਮੀਜ਼ ਦੇ ਵਿੱਚੋਂ ਸਭ ਤੋਂ ਵੱਧ ਫੂਡ ਪ੍ਰਾਈਸ ਕੈਨੇਡਾ ਦੇ ਵਿੱਚ ਵਧੇ ਨੇ। ਸਟੈਟਿਸਟਿਕ ਕੈਨੇਡਾ ਦੀ ਰਿਪੋਰਟ ਮੁਤਾਬਕ ਫੂਡ ਪ੍ਰਾਈਸ ਛੇ ਪੁਆਇੰਟ ਦੋ ਪਰਸੈਂਟ ਪਿਛਲੇ ਸਾਲ ਦੇ ਮੁਕਾਬਲੇ ਵਧੇ ਨੇ ਅਤੇ ਦੋ ਹਜ਼ਾਰ ਤੇਈ ਤੋਂ ਲੈ ਕੇ ਸਭ ਤੋਂ ਵੱਡਾ ਇਨਕਰੀਜ਼ ਹੈ ਅਤੇ ਜੇਕਰ ਰਫਲੀ ਗੱਲ ਕੀਤੀ ਜਾਵੇ ਤਾਂ ਯੂਨਾਈਟਿਡ ਸਟੇਟਸ ਤੋਂ ਇਹ ਇਨਫਲੇਸ਼ਨ ਦੁੱਗਣੀ ਹੈ। ਬਹੁਤ ਸਾਰੇ ਕੈਨੇਡੀਅਨਸ ਦੇ ਵੱਲੋਂ ਵਧੀ ਹੋਈ ਕਾਸਟ ਆਫ ਲਿਵਿੰਗ ਦੇ ਕਾਰਨ ਆਪਣੀ ਗਰੋਸਰੀ ਖਰੀਦਣ ਦੇ ਪੈਟਰਨ ਨੂੰ ਵੀ ਬਦਲਿਆ ਗਿਆ। ਉਹ ਸਸਤੀਆਂ ਆਈਟਮਸ ਦੀ ਭਾਲ ਕਰਦੇ ਨੇ, ਜ਼ਿਆਦਾ ਤੋਂ ਜ਼ਿਆਦਾ ਸਟੋਰਾਂ ਦੇ ਉੱਪਰ ਵਿਜ਼ਿਟ ਕਰਦੇ ਨੇ ਤਾਂ ਜੋ ਆਪਣੇ ਬਜਟ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਠੀਕ ਕਰ ਸਕਣ। ਇਸ ਤੋਂ ਇਲਾਵਾ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਪੰਜ ਪਰਸੈਂਟ ਗਰੋਸਰੀ ਦੇ ਪ੍ਰਾਈਸ ਵਧੇ ਨੇ ਅਤੇ ਰੈਸਟੋਰੈਂਟਸ ਦੇ ਵਿੱਚ ਮੀਲ ਸਾਢੇ ਅੱਠ ਪਰਸੈਂਟ ਮਹਿੰਗੀ ਹੋਈ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੰਗਲਵਾਰ ਨੂੰ ਸਵਿਟਜ਼ਰਲੈਂਡ ਦੇ ਦਾਵੋਸ ਵਿੱਚ ਵਰਲਡ ਇਕਨੋਮਿਕ ਫੋਰਮ ਦੌਰਾਨ ਆਪਣੇ ਜ਼ੋਰਦਾਰ ਅਤੇ ਸਪਸ਼ਟ ਭਾਸ਼ਣ ਵਿੱਚ ਦੁਨੀਆ ਦੀ ਨਵੀਂ ਤਸਵੀਰ ਸਾਹਮਣੇ ਲਿਆਂਦੀ ਹੈ। ਆਪਣੇ ਭਾਸ਼ਣ ਵਿੱਚ ਕਾਰਨੀ ਨੇ ਕਿਹਾ ਕਿ ਅਮਰੀਕਾ ਦੀ ਅਗਵਾਈ ਹੇਠ ਚੱਲ ਰਹੀ ਨਿਯਮਾਂ ਉੱਤੇ ਆਧਾਰਿਤ ਇੰਟਰਨੈਸ਼ਨਲ ਵਿਵਸਥਾ ਹੁਣ ਖਤਮ ਹੋ ਚੁੱਕੀ ਹੈ ਅਤੇ ਕੈਨੇਡਾ ਵਰਗੀਆਂ ਮੀਡੀਅਮ ਤਾਕਤਾਂ ਨੂੰ ਆਪਣੀ ਦਿਸ਼ਾ ਬਦਲਣੀ ਪਵੇਗੀ, ਨਹੀਂ ਤਾਂ ਵੱਡੀਆਂ ਤਾਕਤਾਂ ਵੱਲੋਂ ਹੋਰ ਦਬਾਅ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਨਾਮ ਲਏ ਬਿਨਾਂ ਕਿਹਾ ਕਿ ਅੱਜ ਦੀ ਦੁਨੀਆ ਵਿੱਚ ਵੱਡੀਆਂ ਤਾਕਤਾਂ ਆਰਥਿਕ ਜੁੜਾਅ ਨੂੰ ਵੀ ਹਥਿਆਰ ਵਜੋਂ ਵਰਤ ਰਹੀਆਂ ਨੇ। ਉਹਨਾਂ ਕਿਹਾ ਕਿ ਕੈਨੇਡੀਅਨਜ਼ ਹੁਣ ਇਹ ਸਮਝ ਰਹੇ ਨੇ ਕਿ ਇਹ ਪੁਰਾਣਾ ਖਿਆਲ ਹੈ ਕਿ ਸਿਰਫ ਜੀਓਗ੍ਰਾਫਿਕ ਅਤੇ ਫੌਜੀ ਗੱਠਜੋੜ ਆਪਣੇ ਆਪ ਹੀ ਖੁਸ਼ਹਾਲੀ ਅਤੇ ਸੁਰੱਖਿਆ ਦੇਵੇਗਾ, ਪਰ ਸਹੀ ਨਹੀਂ ਰਿਹਾ। ਕਾਰਨੀ ਨੇ ਕਿਹਾ ਕਿ ਇਸ ਨਵੇਂ ਦੌਰ ਵਿੱਚ ਕੈਨੇਡਾ ਨੂੰ ਸਿਧਾਂਤਕ ਅਤੇ ਵਿਹਾਰਕ ਹੋਣਾ ਪਏਗਾ। ਉਹਨਾਂ ਮੁਤਾਬਕ ਦੇਸ਼ ਨੂੰ ਅੰਦਰੂਨੀ ਤੌਰ ਤੇ ਮਜ਼ਬੂਤ ਬਣਾਉਣ, ਵਪਾਰਕ ਰਿਸ਼ਤੇ ਵੱਖ-ਵੱਖ ਦੇਸ਼ਾਂ ਦੇ ਨਾਲ ਬਣਾਉਣ ਅਤੇ ਅਮਰੀਕਾ ਵਰਗੇ ਇੱਕੋ ਦੇਸ਼ ਤੇ ਨਿਰਭਰਤਾ ਘਟਾਉਣ ਦੀ ਲੋੜ ਹੈ, ਕਿਉਂਕਿ ਹੁਣ ਇਹ ਸਾਫ਼ ਹੋ ਗਿਆ ਕਿ ਬਹੁਤ ਵੱਧ ਜੁੜਾਅ ਕਈ ਵਾਰੀ ਅਧੀਨਤਾ ਵਿੱਚ ਬਦਲ ਸਕਦਾ ਹੈ। ਉਹਨਾਂ ਕਿਹਾ ਕਿ ਬਹੁਪੱਖੀ ਸਹਿਯੋਗ ਅਤੇ ਸਾਂਝੇ ਤੌਰ ਤੇ ਸਮੱਸਿਆਵਾਂ ਹੱਲ ਕਰਨ ਵਾਲਾ ਇੰਟਰਨੈਸ਼ਨਲ ਢਾਂਚਾ, ਜਿਵੇਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਯੂਐਨ ਅਤੇ ਕਲਾਈਮੇਟ ਚੇਂਜ ਵਰਗੀਆਂ ਸੰਸਥਾਵਾਂ ਹੁਣ ਕਮਜ਼ੋਰ ਪੈ ਚੁੱਕੀਆਂ ਨੇ। ਦੇਸ਼ਾਂ ਨੂੰ ਇਹ ਮੰਨਣਾ ਪਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਪਹਿਲਾਂ ਨਾਲੋਂ ਵੱਧ ਵਾਰ ਆਪਣੇ ਬਲਬੂਤੇ ਤੇ ਖੜ੍ਹਾ ਹੋਣਾ ਪੈ ਸਕਦਾ ਹੈ। ਕਾਰਨੀ ਨੇ ਕਿਹਾ ਕਿ ਕਈ ਦੇਸ਼ ਇਸ ਨਤੀਜੇ ਉੱਪਰ ਪਹੁੰਚ ਰਹੇ ਨੇ ਅਤੇ ਉਹ energy, food, critical minerals, finance ਅਤੇ ਸਪਲਾਈ ਚੇਨ ਵਰਗੇ ਏਰੀਆਜ਼ ਵਿੱਚ ਆਪਣੀ ਰਣਨੀਤਿਕ ਆਟੋਨਮੀ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜੋ ਦੇਸ਼ ਆਪਣੇ ਲੋਕਾਂ ਨੂੰ ਫੂਡ ਨਹੀਂ ਦੇ ਸਕਦਾ, ਆਪਣੇ ਆਪ ਨੂੰ ਐਨਰਜੀ ਦੇ ਤੌਰ ਤੇ ਸਟੇਬਲ ਨਹੀਂ ਕਰ ਸਕਦਾ ਤੇ ਆਪਣੀ ਡਿਫੈਂਸ ਭਾਵ ਕਿ ਰੱਖਿਆ ਨਹੀਂ ਕਰ ਸਕਦਾ, ਤਾਂ ਉਸ ਕੋਲ ਬਹੁਤ ਘੱਟ ਆਪਸ਼ਨਾਂ ਬਚਦੀਆਂ ਨੇ। ਜਦੋਂ ਨਿਯਮ ਤੁਹਾਡੀ ਰੱਖਿਆ ਨਹੀਂ ਕਰਦੇ ਤਾਂ ਤੁਹਾਨੂੰ ਆਪਣੀ ਰੱਖਿਆ ਆਪ ਕਰਨੀ ਪੈਂਦੀ ਹੈ। ਕਾਰਨੀ ਨੇ ਮੰਨਿਆ ਕਿ ਇਹ ਰੁਝਾਨ, ਜਿੱਥੇ ਹਰ ਦੇਸ਼ ਵਿੱਚ ਆਪਣਾ ਕਿਲ੍ਹਾ ਬਣਾਉਣ ਲੱਗ ਪੈਂਦਾ ਹੈ, ਦੁਨੀਆ ਨੂੰ ਹੋਰ ਗਰੀਬ, ਕਮਜ਼ੋਰ ਅਤੇ ਘੱਟ ਟਿਕਾਊ ਬਣਾ ਦੇਵੇਗਾ। ਪਰ ਉਹਨਾਂ ਕਿਹਾ ਕਿ ਇਹ ਹਕੀਕਤ ਹੈ ਅਤੇ ਕੈਨੇਡਾ ਨੂੰ ਜਿੱਥੇ ਸੰਭਵ ਹੋਵੇ ਆਪਣੀ ਸੇਮ ਆਈਡੀਓਲੋਜੀ ਵਾਲੇ ਸਾਥੀਆਂ ਦੇ ਨਾਲ ਮਿਲ ਕੇ ਵੱਡੀਆਂ, ਅਮੀਰ ਅਤੇ ਹਥਿਆਰਬੰਦ ਤਾਕਤਾਂ ਦੇ ਦਬਦਬੇ ਦਾ ਮੁਕਾਬਲਾ ਕਰਨਾ ਪਵੇਗਾ। ਇਹ ਕੋਈ ਨਾ ਤਜਰਬੇਕਾਰੀ ਵਾਲਾ ਫੈਸਲਾ ਨਹੀਂ ਹੈ, ਕਿਉਂਕਿ ਸੰਸਥਾਵਾਂ ਕਮਜ਼ੋਰ ਹੋ ਚੁੱਕੀਆਂ ਨੇ, ਜਿਸ ਕਰਕੇ ਜ਼ਿੰਮੇਵਾਰੀ ਵੱਧ ਜਾਂਦੀ ਹੈ। ਅਜਿਹੇ ਗੱਠਜੋੜ ਬਣਾਉਣ ਦੀ ਗੱਲ ਹੈ ਜਿੱਥੇ ਸਾਂਝੇ ਖਿਆਲ ਵਾਲੇ ਸਾਥੀ ਕੰਮ ਕਰ ਸਕਣ ਅਤੇ ਮੀਡੀਅਮ ਇਕਨੋਮੀਜ਼ ਨੂੰ ਇਕੱਠੇ ਹੋਣਾ ਪਏਗਾ, ਕਿਉਂਕਿ ਜੇ ਤੁਸੀਂ ਮੇਜ਼ ਉੱਪਰ ਨਹੀਂ ਹੋ ਤਾਂ ਤੁਸੀਂ ਮੈਨਿਊ ਤੇ ਹੋ ਸਕਦੇ ਹੋ, ਭਾਵ ਕਿ ਤੁਹਾਡਾ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਕੈਨੇਡਾ ਖੁੱਲ੍ਹੀਆਂ ਅੱਖਾਂ ਦੇ ਨਾਲ ਸੋਚ ਸਮਝ ਕੇ ਦੁਨੀਆ ਨਾਲ ਰਾਬਤਾ ਕਰ ਰਿਹਾ ਤੇ ਦੁਨੀਆ ਜਿਹੋ ਜਿਹੀ ਹੈ ਉਸ ਨਾਲ ਨਿਭਣਾ ਸਿੱਖ ਰਿਹਾ, ਨਾ ਕਿ ਉਸ ਦੁਨੀਆ ਦੀ ਉਡੀਕ ਕਰ ਰਿਹਾ ਜੋ ਉਹ ਚਾਹੁੰਦੇ ਨੇ। ਕਾਰਨੀ ਨੇ ਸਾਫ਼ ਕਿਹਾ ਹੈ ਕਿ ਪੁਰਾਣੀ ਵਿਵਸਥਾ ਵਾਪਸ ਨਹੀਂ ਆਉਣੀ, ਇਸ ਲਈ ਉਸ ਉੱਤੇ ਅਫਸੋਸ ਕਰਨ ਦੀ ਲੋੜ ਨਹੀਂ ਹੈ। ਬੀਤੇ ਨੂੰ ਯਾਦ ਕਰਨਾ ਕੋਈ ਰਣਨੀਤੀ ਨਹੀਂ, ਪਰ ਇਸ ਟੁੱਟ ਭੱਜ ਵਿੱਚੋਂ ਕੁਝ ਹੋਰ ਵਧੀਆ, ਮਜ਼ਬੂਤ ਤੇ ਚੰਗਾ ਬਣਾਇਆ ਜਾ ਸਕਦਾ, ਜੋ ਕਿ ਇਕਨੋਮੀ ਦੇ ਲਈ ਲਾਹੇਵੰਦ ਹੋਏਗਾ। ਫੈਡਰਲ ਐਗਰੀਕਲਚਰ ਮਿਨਿਸਟਰ ਹੀਥ ਮੈਕਡੋਨਲਡ ਨੇ ਕਿਹਾ ਹੈ ਕਿ ਚੀਨ ਜਲਦੀ ਹੀ ਕੈਨੇਡੀਅਨ ਕੈਨੋਲਾ ਅਤੇ ਬੀਫ ਦਾ ਇੰਪੋਰਟ ਸ਼ੁਰੂ ਕਰੇਗਾ, ਕਿਉਂਕਿ ਕੈਨੇਡਾ ਵੱਲੋਂ ਚੀਨ ਦੇ ਨਾਲ ਟੈਰਿਫ ਸੰਬੰਧੀ ਡੀਲ ਕਰ ਲਈ ਗਈ ਸੀ। ਉਹਨਾਂ ਦੱਸਿਆ ਕਿ ਚਾਈਨੀਜ਼ ਇੰਪੋਰਟਰਸ ਨੇ ਸੱਠ ਹਜ਼ਾਰ ਮੀਟ੍ਰਿਕ ਟਨ ਕੈਨੋਲਾ ਸੀਡ ਦਾ ਆਰਡਰ ਦਿੱਤਾ ਅਤੇ ਬੀਫ ਦਾ ਪਹਿਲਾ ਲੋਡ ਅਗਲੇ ਹਫ਼ਤੇ ਚੀਨ ਲਈ ਰਵਾਨਾ ਹੋਏਗਾ। ਚੀਨ ਵੱਲੋਂ ਇਹ ਪ੍ਰੋਡਕਟ ਬਲੌਕ ਕਰਨ ਤੋਂ ਬਾਅਦ ਪਹਿਲੀ ਵਾਰੀ ਇਹ ਸ਼ਿਪਮੈਂਟ ਜਾਏਗੀ। ਮੈਕਡੋਨਲਡ ਅਨੁਸਾਰ ਦੋਵਾਂ ਦੇਸ਼ਾਂ 'ਚ ਡੀਲ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਬੀਫ ਤੋਂ ਟੈਰਿਫ ਹਟਾਏ ਜਾ ਰਹੇ ਨੇ। ਦੋ ਹਜ਼ਾਰ ਇੱਕੀ ਦੇ ਵਿੱਚ ਚੀਨ ਵੱਲੋਂ ਕੈਨੇਡੀਅਨਸ ਬੀਫ ਉੱਪਰ ਰੋਕ ਲਗਾਈ ਗਈ ਸੀ, ਕਿਉਂਕਿ ਬੀਐਸਈ ਡਿਜ਼ੀਜ਼ ਡਿਜ਼ੀਜ਼ ਦਾ ਇੱਕ ਕੇਸ ਅਲਬਰਟਾ ਦੇ ਵਿੱਚ ਮਿਲਿਆ ਸੀ ਅਤੇ ਇਸ ਨਾਲ ਹਿਊਮਨ ਦੀ ਹੈਲਥ ਨੂੰ ਰਿਸਕ ਹੁੰਦਾ, ਜਿਸ ਕਾਰਨ ਪਾਬੰਦੀ ਲਗਾਈ ਗਈ ਸੀ। ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਵੱਲੋਂ ਵੀ ਯੂਨੀਵਰਸਿਟੀ ਆਫ ਸਸਕੈਚੁਅਨ ਵਿਖੇ ਚੀਨ ਨਾਲ ਹੋਈ ਡੀਲ ਬਾਰੇ ਜਾਣਕਾਰੀ ਦਿੱਤੀ ਗਈ। ਉਹਨਾਂ ਆਸ ਪ੍ਰਗਟਾਈ ਹੈ ਕਿ ਸਮਝੌਤੇ ਅਨੁਸਾਰ ਇੱਕ ਮਾਰਚ ਤੋਂ ਕੈਨੋਲਾ ਟੈਰਿਫ ਘਟ ਜਾਣਗੇ। ਉਹਨਾਂ ਆਖਿਆ ਕਿ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਵੱਲੋਂ ਸਾਂਝੇ ਯਤਨਾਂ ਸਦਕਾ ਐਕਸਪੋਰਟ ਇੰਡਸਟਰੀ ਅਤੇ ਟ੍ਰੇਡ ਰਿਲੇਸ਼ਨਸ਼ਿਪਸ ਨੂੰ ਮਜ਼ਬੂਤ ਕੀਤਾ ਗਿਆ, ਜਿਸ ਦਾ ਕਿ ਕੈਨੇਡੀਅਨ ਇਕਨੋਮੀ ਨੂੰ ਫਾਇਦਾ ਹੋਏਗਾ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਪਿਛਲੇ ਦਿਨੀ ਚੀਨ ਵਿਜ਼ਿਟ ਕੀਤਾ ਗਿਆ ਸੀ, ਜਿੱਥੇ ਕਿ ਸ਼ੀ ਜਿਨਪਿੰਗ, ਜੋ ਕਿ ਚਾਈਨਾ ਦੇ ਰਾਸ਼ਟਰਪਤੀ ਨੇ, ਉਹਨਾਂ ਦੇ ਨਾਲ ਮੀਟਿੰਗ ਤੋਂ ਬਾਅਦ ਟੈਰਿਫ ਨੂੰ ਲੈ ਕੇ ਇੱਕ ਨਵੇਂ ਸਮਝੌਤੇ ਦੀ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜਿਸ ਤਹਿਤ ਮਾਰਚ ਤੱਕ ਕੈਨੇਡੀਅਨ ਕੈਨੋਲਾ ਦੇ ਉੱਪਰ ਪਚੱਤਰ ਤੋਂ ਸੌ ਪਰਸੈਂਟ ਤੱਕ ਲੱਗੇ ਹੋਏ ਟੈਰਿਫ ਘਟ ਜਾਣਗੇ ਅਤੇ ਕੈਨੇਡਾ ਚੀਨ ਦੀਆਂ ਈਵੀਜ਼ ਦੀ ਉਣੰਜਾ ਹਜ਼ਾਰ ਕਾਰਾਂ ਨੂੰ ਹਰ ਸਾਲ ਕੈਨੇਡਾ ਦੇ ਵਿੱਚ ਆਉਣ ਦੀ ਮਨਜ਼ੂਰੀ ਦੇਵੇਗਾ। ਇਸ ਤੋਂ ਇਲਾਵਾ ਬੀਫ ਦੇ ਉੱਪਰ ਜੋ ਰੋਕ ਲੱਗੀ ਸੀ, ਉਹ ਵੀ ਹਟ ਗਈ ਹੈ। ਸੀ ਫੂਡ ਦੇ ਉੱਪਰ ਜੋ ਟੈਰਿਫਸ ਲਗਾਏ ਗਏ ਸਨ, ਉਹ ਵੀ ਖਤਮ ਹੋ ਗਏ ਨੇ, ਪਰ ਉਹਨਾਂ ਦੇ ਇਸ ਸਾਲ ਅੰਤ ਤੱਕ ਖਤਮ ਹੋਣ ਦੀਆਂ ਸੰਭਾਵਨਾਵਾਂ ਨੇ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਕਤਰ ਗਏ ਸਨ। ਕਤਰ ਤੋਂ ਬਾਅਦ ਸਵਿਟਜ਼ਰਲੈਂਡ ਦੇ ਵਿੱਚ ਅੱਜ ਉਹਨਾਂ ਨੇ ਸਮਿਟ ਦੇ ਦੌਰਾਨ ਭਾਸ਼ਣ ਦਿੱਤਾ, ਜਿੱਥੇ ਕਿ ਨਵੇਂ ਵਰਲਡ ਆਰਡਰ ਦੀ ਗੱਲ ਕੀਤੀ ਹੈ ਤੇ ਜਿਸ ਦੇ ਵਿੱਚ ਕੈਨੇਡਾ ਦੀ ਭੂਮਿਕਾ ਕੀ ਹੋਏਗੀ, ਇਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ। ਹੁਣ ਦੇਖਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਰਿਪੋਰਟ।
ਫਿਰੌਤੀਆਂ ਦਾ ਮਾਮਲਾ ਪੂਰੇ ਕੈਨੇਡਾ ਵਿੱਚ ਹੀ ਬਹੁਤ ਵਧਿਆ ਹੋਇਆ, ਜਿੱਥੇ ਪੀਲ ਰੀਜਨ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਕਿ ਬਿਜ਼ਨਸ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ, ਫਿਰੌਤੀਆਂ ਮੰਗੀਆਂ ਜਾਂਦੀਆਂ। ਕੁਝ ਸੂਤਰਾਂ ਨੇ ਸਾਨੂੰ ਇਹ ਵੀ ਦੱਸਿਆ ਨਿੱਜੀ ਤੌਰ ਦੇ ਉੱਤੇ ਕਿ ਉਹਨਾਂ ਦੇ ਬੱਚੇ ਤੱਕ ਅਗਵਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ। ਇਸ ਦੇ ਨਾਲ ਹੀ ਕੈਨੇਡਾ ਦੇ ਦੂਜੇ ਪਾਸੇ ਸਰੀ ਦੇ ਵਿੱਚ ਵੀ ਕੰਮ ਕਾਫੀ ਵਿਗੜਿਆ ਹੋਇਆ। ਇਸ ਸਾਲ ਦਾ ਅੱਜ ਵੀਹਵਾਂ ਦਿਨ ਆ ਤੇ ਹੁਣ ਤੱਕ ਤਕਰੀਬਨ ਇੱਕੀ ਘਟਨਾਵਾਂ ਗੋਲੀਬਾਰੀ ਦੀਆਂ ਵਾਪਰ ਚੁੱਕੀਆਂ। ਪੁਲਿਸ ਦੇ ਦੱਸਣ ਮੁਤਾਬਕ ਪੈਂਤੀ ਫਿਰੌਤੀ ਦੀਆਂ ਕਾਲਾਂ ਦੀਆਂ ਸ਼ਿਕਾਇਤਾਂ ਉਹਨਾਂ ਤੱਕ ਪਹੁੰਚੀਆਂ ਅਤੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਪੁਲਿਸ ਤੱਕ ਪਹੁੰਚਦੇ ਨਹੀਂ। ਅਜਿਹੇ ਮਾਮਲੇ ਵਿੱਚ ਹੁਣ ਗਰਮੀ ਤਾਂ ਆਈ ਆ ਕਿ ਜਿਹੜੀ ਵੀਕਐਂਡ ਦੇ ਉੱਤੇ ਗੋਲੀ ਚੱਲੀ ਇੱਕ ਘਰ ਦੇ ਉੱਤੇ, ਫਿਰੌਤੀ ਮੰਗਣ ਵਾਲਿਆਂ ਵੱਲੋਂ ਚਲਾਈ ਗਈ ਕਥਿਤ ਤੌਰ ਦੇ ਉੱਤੇ, ਅੱਗਿਓਂ ਘਰ ਦੇ ਮਾਲਕ ਨੇ ਵੀ ਗੋਲੀਆਂ ਚਲਾ ਦਿੱਤੀਆਂ ਸ਼ੱਕੀ ਤੌਰ ਦੇ ਉੱਤੇ। ਹੁਣ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਅੱਜ ਸਰੀ ਪੁਲਿਸ ਦੇ ਚੀਫ ਨਾਰਮ ਲਿਪਿੰਸਕੀ ਨੇ ਵੀ ਬੇਨਤੀ ਕੀਤੀ ਹੈ ਕਿ ਅੰਦਰੋਂ ਗੋਲੀਆਂ ਨਾ ਚਲਾਓ, ਇਹਦੇ ਨਾਲ ਮਾਮਲਾ ਵਿਗੜ ਸਕਦਾ। ਦੂਜੇ ਪਾਸੇ B C R C M P, ਜਿਹੜੀ ਕਿ ਮੁੱਖ ਤੌਰ ਦੇ ਉੱਤੇ ਗੈਂਗ ਟਾਸਕ ਫੋਰਸ ਵੀ ਚਲਾ ਰਹੀ ਹੈ, ਉਹਨਾਂ ਦੇ ਜਿਹੜੇ ਅਸਿਸਟੈਂਟ ਕਮਿਸ਼ਨਰ ਨੇ ਜੌਨ ਬਰੂਅਰ, ਉਹਨਾਂ ਨੇ ਵੀ ਇੱਕ ਹੰਗਾਮੀ ਪ੍ਰੈਸ ਕਾਨਫਰੰਸ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਾਨੂੰਨ ਆਪਣੇ ਹੱਥ ਵਿੱਚ ਨਾ ਲਵੋ, ਇਹਦੇ ਨਾਲ ਕੰਮ ਹੋਰ ਖਰਾਬ ਹੋ ਸਕਦਾ। ਉਹਨਾਂ ਨੇ ਜਾਣਕਾਰੀ ਵੀ ਦਿੱਤੀ ਹੈ ਕਿ ਅਸੀਂ ਹੁਣ ਤੱਕ ਜਿਹੜੀਆਂ ਬੱਤੀ ਫਾਈਲਾਂ ਦੀ ਦੇਖ ਰੇਖ ਕਰ ਰਹੇ ਹਾਂ, ਸੱਤ ਜਣੇ ਚਾਰਜ ਕੀਤੇ ਜਾ ਚੁੱਕੇ ਆ, ਨੌ ਜਣੇ ਡਿਪੋਰਟ ਕੀਤੇ ਜਾ ਚੁੱਕੇ ਆ, ਇੱਕ ਸੌ ਗਿਆਰਾਂ ਜਣੇ ਇਹੋ ਜਿਹੇ ਨੇ ਜਿਹੜੇ ਕਿ ਜਾਂ ਭੇਜੇ ਗਏ ਆ ਜਾਂ ਆਪ ਭੱਜ ਗਏ ਆ ਤੇ ਉਹ ਮੁੜ ਕੇ ਕੈਨੇਡਾ ਕਦੀ ਵੀ ਨਹੀਂ ਆ ਸਕਦੇ। ਇਸ ਕਰਕੇ ਅਸੀਂ ਬਹੁਤ ਹੱਦ ਤੱਕ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਇਹਨੂੰ ਨੱਪ ਲਈਏ। ਇੱਕ ਵਾਰੀ ਅਸੀਂ ਨੱਪ ਲਿਆ ਸੀਗਾ, ਗੱਲ ਹੁਣ ਫਿਰ ਵੱਧ ਗਈ ਆ, ਅਸੀਂ ਫੇਰ ਨੱਪ ਲਵਾਂਗੇ, ਪਰ ਤੁਸੀਂ ਕਾਨੂੰਨ ਆਪਣੇ ਹੱਥ ਦੇ ਵਿੱਚ ਜਿਹੜਾ ਉਹ ਨਾ ਲਵੋ। ਅੱਜ ਉਹ ਗੱਲਬਾਤ ਕਰਦੇ ਆ, ਇੱਕ ਵਾਰ ਤਾਂ ਭਾਵੁਕ ਵੀ ਹੋ ਗਿਆ ਸੀ ਜਦੋਂ ਕਿ ਕਾਫੀ ਇੱਕ ਗਰਮਾ ਗਰਮੀ ਭਰਿਆ ਸਵਾਲ ਜਵਾਬ ਦਾ ਸਿਲਸਿਲਾ ਚੱਲ ਪਿਆ। ਉਹ ਕਹਿੰਦੇ ਵੀ ਇਸ ਵੇਲੇ ਜਿਹੜਾ ਮੁੱਖ ਆਪਾਂ ਕ੍ਰਾਈਸਿਸ ਕਹਿ ਸਕਦੇ ਹਾਂ, ਮੁੱਖ ਤਰਾਸਦੀ ਆ, ਉਹ ਤਾਂ ਡਰੱਗ ਜਿਹੜੀ ਟੌਕਸਿਕ ਆ, ਜ਼ਹਿਰੀਲੀ ਆ, ਉਹੀ ਆ, ਪਰ ਸਾਡੇ ਵਾਸਤੇ ਫਿਰੌਤੀਆਂ ਮੰਗਣਾ ਜਿਹੜਾ ਆ ਉਹ ਵੀ ਇੱਕ ਬਹੁਤ ਵੱਡੀ ਪਬਲਿਕ ਸੇਫਟੀ ਦੇ ਵਾਸਤੇ ਖਤਰਾ ਆ ਤੇ ਅਸੀਂ ਇਹਨੂੰ ਬਹੁਤ ਹੀ ਗੰਭੀਰਤਾ ਨਾਲ ਲੈ ਰਹੇ ਹਾਂ। ਤੁਸੀਂ ਸਮਝੋ, ਅਸੀਂ ਇਸ 'ਤੇ ਬਹੁਤ ਕੰਮ ਕਰ ਰਹੇ ਹਾਂ, ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਪਰ ਦੂਜੇ ਪਾਸੇ ਲੋਕ ਜਿਹੜੇ ਨੇ ਜੀ ਉਹ ਅੱਕੇ ਬੈਠੇ ਆ, ਉਹਨਾਂ ਨੂੰ ਇਹ ਲੱਗ ਰਿਹਾ ਕਿ ਸਰਕਾਰਾਂ ਸਾਨੂੰ ਗੋਲੀ ਦੇ ਰਹੀਆਂ, ਪੁਲਿਸ ਜਿਹੜੀ ਆ ਉਹ ਜੋ ਲੋੜੀਂਦੇ ਕਦਮ ਚੁੱਕੇ ਜਾਣੇ ਚਾਹੀਦੇ ਆ ਉਹ ਚੱਕ ਨਹੀਂ ਰਹੀ, ਇਸ ਕਰਕੇ ਆਪਣਾ ਬਚਾਅ ਆਪ ਕਰਨਾ ਪੈਣਾ। ਸੋ ਕੱਲ੍ਹ ਜਦੋਂ ਇੱਕ ਘਰ ਦੇ ਮਾਲਕ ਵੱਲੋਂ ਖਬਰ ਆਈ ਕਿ ਗੋਲੀ ਅੰਦਰੋਂ ਚਲਾਈ ਗਈ ਆ ਤੇ ਲੋਕਾਂ ਨੇ ਇਹ ਸੁਨੇਹਿਆਂ ਦੇ ਨਾਲ ਸੋਸ਼ਲ ਮੀਡੀਆ ਭਰ ਦਿੱਤਾ ਕਿ ਬਹੁਤ ਵਧੀਆ ਕੰਮ ਕੀਤਾ, ਜੇਕਰ ਕੇਸ ਲੜਨਾ ਪਿਆ ਤਾਂ ਗੋਫੰਡਮੀ ਤੇ ਪੈਸੇ ਵੀ ਇਕੱਠੇ ਕਰਕੇ ਦੇਵਾਂਗੇ, ਜੇ ਤੈਨੂੰ ਠੀਕਰੀ ਪਹਿਰੇ ਵਾਸਤੇ ਰਾਖੀ ਚਾਹੀਦੀ ਹੈ ਤਾਂ ਅਸੀਂ ਤੇਰੇ ਘਰ ਦੀ ਆ ਕੇ ਰਾਖੀ ਵੀ ਕਰਾਂਗੇ, ਘਬਰਾਇਓ ਨਾ, ਜਿਹੜਾ ਆਉਂਦਾ ਹੁਣ ਗੋਲੀਆਂ ਚਲਾਉਣ ਉਹਦੇ ਬਰਾਬਰ ਗੋਲੀਆਂ ਮਾਰਿਓ। ਇਹੀ ਕਾਰਨ ਹੈ ਕਿ ਅੱਜ ਸਰੀ ਪੁਲਿਸ ਅਤੇ B C R C M P ਵੱਲੋਂ ਲਗਾਤਾਰ ਰਾਈਟ ਵੇ ਬਿਆਨਬਾਜ਼ੀ ਕੀਤੀ ਗਈ ਹੈ ਤਾਂ ਕਿ ਹੋਰ ਲੋਕ ਇਸ ਰਾਹ ਨਾ ਤੁਰ ਪੈਣ। ਪਰ ਲੋਕ ਜਿਹੜੇ ਉਹ ਅੱਕੇ ਬੈਠੇ ਆ, ਉਹ ਕਹਿੰਦੇ ਨਾ ਤਾਂ ਸਿਆਸਤਦਾਨ ਜਿਹੜੇ ਆ ਕੋਈ ਲੀਡ ਕਰ ਰਹੇ ਆ ਤੇ ਨਾ ਹੀ ਪੁਲਿਸ ਜਿਹੜੀ ਆ ਇਸ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਰਹੀ ਆ। ਅਜਿਹੇ ਹਾਲਾਤ ਦੇ ਵਿੱਚ ਲੋਕਾਂ ਨੂੰ ਆਪਣੀ ਸੁਰੱਖਿਆ ਆਪ ਹੀ ਕਰਨੀ ਪੈਣੀ ਆ। ਗੱਲਾਂ ਇਹ ਵੀ ਚੱਲ ਰਹੀਆਂ ਕਿ ਸਰੀ ਤੇ ਬਰੈਂਪਟਨ ਦੇ ਵਿੱਚ ਫੌਜ ਲਾ ਦਿੱਤੀ ਜਾਵੇ, ਪਰ ਜਿਹੜੇ ਐਮਪੀ ਨੇ ਸਾਡੇ ਉਹ ਇਹ ਕਹਿ ਰਹੇ ਆ ਕਿ ਫੌਜ ਜਿਹੜੀ ਉਦੋਂ ਲਾਈ ਜਾ ਸਕਦੀ ਹੈ ਜਦੋਂ ਪੁਲਿਸ ਤੇ ਲੋਕਲ ਸਰਕਾਰਾਂ ਹੱਥ ਖੜ੍ਹੇ ਕਰ ਜਾਣ ਕਿ ਸਾਡੇ ਵੱਸ ਦੀ ਗੱਲ ਨਹੀਂ ਆ। ਜਿਵੇਂ ਕਿ ਆਟਵਾ ਦੇ ਵਿੱਚ ਟਰੱਕਰ ਰੈਲੀ ਹੋਈ ਸੀ ਤਾਂ ਆਟਵਾ ਦੇ ਮੇਅਰ ਨੇ ਮੰਗ ਕੀਤੀ ਸੀ ਕਿ ਮੇਤੋਂ ਇਹ ਸੰਭਾਲਿਆ ਨਹੀਂ ਜਾਣਾ, ਇੱਥੇ ਫੌਜ ਭੇਜੀ ਜਾਵੇ, ਐਮਰਜੈਂਸੀ ਲਾਈ ਜਾਵੇ। ਸੋ ਜੇਕਰ ਸਰੀ ਅਤੇ ਬਰੈਂਪਟਨ ਦੇ ਮੇਅਰ, ਉੱਥੋਂ ਦੇ ਹੋਰ ਜਿਹੜੇ ਪਤਵੰਤੇ ਨੇ, ਉਹ ਇਹ ਗੱਲ ਕਹਿ ਦੇਣ ਵੀ ਪੁਲਿਸ ਦੇ ਹੱਥ ਹੁਣ ਖੜ੍ਹੇ ਆ, ਸਰਕਾਰ ਕੁਝ ਨਹੀਂ ਕਰ ਸਕਦੀ, ਸੂਬਾਈ ਸਰਕਾਰ ਦੀ ਵੀ ਬੱਸ ਆ, ਤਾਂ ਫਿਰ ਫੌਜ ਲਾਈ ਜਾ ਸਕਦੀ ਹੈ। ਸੋ ਗੱਲ ਉੱਧਰ ਨੂੰ ਜਾ ਰਹੀ ਹੈ ਜੀ। ਘੇਰਾ ਬੜਾ ਤੰਗ ਹੋ ਰਿਹਾ ਆ, ਲੋਕ ਸਿਆਸਤਦਾਨਾਂ ਵੱਲ ਮੂੰਹ ਚੱਕ ਕੇ ਦੇਖ ਰਹੇ ਆ, ਇਹ ਕਰ ਕੁਛ ਨਹੀਂ ਰਹੇ ਤੇ ਫਿਰ ਅੱਕੇ ਹੋਏ ਲੋਕ ਆਪਣੀ ਸੁਰੱਖਿਆ ਆਪ ਕਰਨ ਦੇ ਵਾਸਤੇ ਤਿਆਰ ਹੋ ਗਏ ਆ। ਅੰਦਰੋਂ ਗੋਲੀਆਂ ਚਲਾਈਆਂ ਜਾ ਰਹੀਆਂ, ਉਹ ਫਿਰ ਹੁਣ ਪੁਲਿਸ ਨੂੰ ਪਸੰਦ ਨਹੀਂ, ਪੁਲਿਸ ਕਹਿੰਦੀ ਵੀ ਅਸੀਂ ਉਲਟੇ ਚਾਰਜ ਲਾਵਾਂਗੇ। ਸੋ ਤਾਣੀ ਕਾਫੀ ਉਲਝੀ ਹੋਈ ਹੈ।
ਹੁਣ ਨਜ਼ਰ ਮਾਰਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਰਿਪੋਰਟ ਦੇ ਉੱਪਰ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਐਡਮਿੰਟਨ ਸ਼ਹਿਰ ਵਿੱਚ ਪਿੱਛੇ ਜਿਹੇ ਜੀ ਸਨੋ ਪੈ ਗਈ ਸੀਗੀ ਦਸੰਬਰ ਮਹੀਨੇ ਦੇ ਵਿੱਚ ਕਾਫੀ। ਅੱਛਾ, ਉਹ ਤੋਂ ਬਾਅਦ ਮੌਸਮ ਵੀ ਠੰਡਾ ਹੋ ਗਿਆ, ਫੇਰ ਵੀ ਉਹ ਤੋਂ ਬਾਅਦ ਸਨੋ ਪੈ ਗਈ। ਹੋਇਆ ਕੀ ਕਿ ਸ਼ਹਿਰ ਦੇ ਵਿੱਚ ਜਦੋਂ ਫੇਜ਼ ਵਨ ਦੀ ਜਿਹੜੀ ਸਨੋ ਸੀ ਉਹ ਤਾਂ ਹਟਾ ਦਿੱਤੀ ਗਈ, ਮੇਨ ਜਿਹੜੇ ਆਰਟਰੀਜ਼ ਹੈਗੀਆਂ ਜਿੱਥੇ ਖਾਸ ਕਰਕੇ ਬੱਸਾਂ ਚੱਲਦੀਆਂ ਨੇ ਉੱਥੋਂ ਸਨੋ ਰਿਮੂਵ ਕਰ ਦਿੱਤੀ ਗਈ, ਪਰ ਜਿਹੜੇ ਰੈਜ਼ੀਡੈਂਸ਼ੀਅਲ ਏਰੀਏ ਸੀਗੇ ਉਹਨਾਂ ਦੇ ਵਿੱਚ ਸਨੋ ਜਿਹੜੀ ਰਿਮੂਵ ਨਾ ਕੀਤੀ। ਪਰ ਉਹਦੇ ਨਾਲ ਕੀ ਹੋਇਆ ਵੀ ਜਦੋਂ ਥੋੜ੍ਹਾ ਜਿਹਾ ਮੌਸਮ ਠੀਕ ਹੋਇਆ ਤਾਂ ਉਹਦੇ ਨਾਲ ਲੋਕਾਂ ਦੀਆਂ ਕਾਰਾਂ ਜਿਹੜੀਆਂ ਆ ਉਹ ਉੱਥੇ ਚੱਲ ਨਹੀਂ ਸੀ ਰਹੀਆਂ, ਫਸਣ ਲੱਗ ਪਈਆਂ, ਕਈ ਲੋਕ ਕੰਮਾਂ ਤੇ ਨਾ ਜਾ ਸਕੇ। ਫਿਰ ਸਿਟੀ ਨੇ ਫੇਜ਼ ਟੂ ਦੇ ਵਿੱਚ ਕਿਹਾ ਵੀ ਅਸੀਂ ਜਿਹੜੇ ਇਹ ਰੈਜ਼ੀਡੈਂਸ਼ੀਅਲ ਏਰੀਏ ਵੀ ਉੱਥੋਂ ਸਨੋ ਹਟਾਵਾਂਗੇ, ਤੇ ਸਿਟੀ ਨੇ ਅਕਸਰ ਨੋਟਿਸ ਉੱਥੇ ਲਾ ਦਿੰਦੇ ਆ ਵੀ ਹਾਂ ਵੀ ਤੁਸੀਂ ਆਪਣੀਆਂ ਜਿਹੜੀਆਂ ਕਾਰਾਂ ਆ ਉਹ ਸੜਕ ਤੇ ਨਾ ਖੜੀਆਂ ਕਰਿਓ, ਕਿਉਂਕਿ ਅਸੀਂ ਸੜਕਾਂ ਕਲੀਅਰ ਕਰਨੀਆਂ, ਸਨੋ ਰਿਮੂਵ ਕੀਤੀ ਜਾਣੀ ਆ। ਤੁਹਾਨੂੰ ਹੈਰਾਨੀ ਹੋਏਗੀ ਇਹ ਗੱਲ ਜਾਣ ਕੇ ਕਿ ਨੱਬੇ ਪਰਸੈਂਟ ਲੋਕਾਂ ਨੇ ਉਹ ਜਿਹੜੀ ਵਾਰਨਿੰਗ ਸੀਗੀ ਵੀ ਭਾਈ ਇੱਥੇ ਤੁਸੀਂ ਗੱਡੀਆਂ ਨਹੀਂ ਖੜੀਆਂ, ਉਹ ਲੋਕਾਂ ਨੇ ਇਗਨੋਰ ਕੀਤੀਆਂ ਜੀ। ਜਾਂ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਤੇ ਜਾਂ ਉਹ ਜਿਹੜੇ ਅਫੀਸ਼ੀਅਲਸ ਆ ਉਹ ਕਹਿੰਦੇ ਜੀ ਵੀ ਲੋਕਾਂ ਨੇ ਇਗਨੋਰ ਕੀਤੀ ਉਹ ਗੱਲ। ਅੱਛਾ, ਜਦੋਂ ਹੁਣ ਉਹ ਵੱਡੀਆਂ ਮਸ਼ੀਨਾਂ ਜਦੋਂ ਉਹ ਜਾਂਦੀਆਂ ਜੀ ਉੱਥੇ ਰਿਮੂਵ ਕਰਨ ਲਈ ਸਨੋ, ਕਈ ਲੋਕ ਉਹਨਾਂ ਤੇ ਗੁੱਸਾ ਕਰਦੇ ਨੇ, ਜਿਹੜੇ ਕੰਮ ਕਰਨ ਵਾਲੇ ਵਿਅਕਤੀ ਆ ਉਹਨਾਂ ਤੇ ਗੁੱਸਾ ਝਾੜੀ ਜਾਂਦੇ ਆ। ਇੱਥੋਂ ਤੱਕ ਦੱਸਿਆ ਜਾ ਰਿਹਾ ਵੀ ਉਹਨਾਂ ਦੇ ਜਿਹੜੇ ਟਰੱਕ ਆ ਉਹਨਾਂ ਦੇ ਉੱਤੇ ਉਹਨਾਂ ਨੇ ਸ਼ਵਲਸ ਦੇ ਨਾਲ ਕਈ ਥਾਈਂ ਭੰਨ ਤੋੜ ਕੀਤੀ, ਜਾਂ ਕਈ ਥਾਈਂ ਤਾਂ ਕਹਿੰਦੇ ਜੀ ਵੀ ਉਹ ਡਰਾਈਵਰ ਤੇ ਬੇਸਬਾਲ ਬੈਟ ਲੈ ਕੇ ਬੰਦੇ ਨਿਕਲੇ ਫਿਰਦੇ ਆ। ਹੁਣ ਜਦੋਂ ਇਦਾਂ ਦੀ ਸਿਚੁਏਸ਼ਨ ਬਣ ਜਾਂਦੀ ਆ ਜੀ ਤੇ ਫੇਰ ਉਹ ਜਿਹੜੇ ਕੰਮ ਕਰਨ ਵਾਲੇ ਆ ਉਹ ਸਮਝਦੇ ਵੀ ਇਹ ਸੇਫ ਪਲੇਸ ਨਹੀਂ ਹੈ ਇਸ ਵੇਲੇ ਕੰਮ ਕਰਨ ਦੀ, ਤੇ ਉਹ ਉਹਨਾਂ ਨੂੰ ਹੁਕਮ ਆ ਵੀ ਭਾਈ ਜਿੱਥੇ ਇਦਾਂ ਮਤਲਬ ਸੁਰੱਖਿਅਤ ਨਹੀਂ ਆ ਤੁਸੀਂ ਕੰਮ ਛੱਡ ਕੇ ਆ ਜਾਓ ਜਾਂ ਵਾਪਸ ਆ ਜਾਓ, ਦੂਏ ਦਿਨ ਜਦੋਂ ਥੋੜ੍ਹਾ ਜਿਹਾ ਦਿਮਾਗੀ ਤੌਰ ਤੇ ਸਾਰਿਆਂ ਦਾ ਕੰਮ ਕਾਰ ਠੰਡਾ ਹੋਊਗਾ ਫੇਰ ਦੁਬਾਰਾ ਜਾਇਓ। ਸੋ ਇਹ ਵਜ੍ਹਾ ਬਣੀ ਆ। ਔਰ ਦੂਸਰੀ ਗੱਲ ਇਹ ਸੀ ਜੀ ਵੀ ਇੱਥੇ ਨਾ ਫਾਈਨ ਕੀਤਾ ਜਾਂਦਾ, ਤੇ ਸਿਟੀ ਪਿਛਲੇ ਸਾਲਾਂ ਤੋਂ ਸੋਚ ਰਹੀ ਸੀ ਵੀ ਢਾਈ ਸੌ ਡਾਲਰ ਤੋਂ ਘਟਾ ਕੇ ਡੇਢ ਸੌ ਡਾਲਰ ਉਹ ਜੁਰਮਾਨਾ ਕਰ ਦੇਣਾ ਜਿਹੜੇ ਬੰਦੇ ਇਦਾਂ ਗੱਡੀਆਂ ਖੜੀਆਂ ਕੀਤੀਆਂ ਹੁੰਦੀਆਂ।
ਆ ਹੁਣ ਜਦੋਂ ਉਹਨਾਂ ਨੇ ਇਹ ਗੱਲ ਸੁਣੀ ਵੀ ਨੱਬੇ ਪਰਸੈਂਟ ਲੋਕ ਜਿਹੜੇ ਆ ਉਹ ਇਗਨੋਰ ਕਰ ਰਹੇ ਆ, ਤਾਂ ਸਿਟੀ ਨੇ ਉਹ ਗੱਲ ਉੱਥੇ ਠੱਪਾ ਲਾਤਾ। ਉਹ ਕਹਿੰਦੇ ਜੀ ਨਹੀਂ, ਅਸੀਂ ਉਹ ਢਾਈ ਸੌ ਡਾਲਰ ਹੀ ਰੱਖਣਾ ਆ। ਸੋ ਲੋਕਾਂ ਨੂੰ ਗਾਂਹ ਇੱਕ ਉਹਨਾਂ ਨੇ ਜੀ ਐਤਕੀ ਟੋਇੰਗ ਵਾਲੀ ਗੱਲ ਨਹੀਂ ਰੱਖੀ ਵਿੱਚ ਵੀ ਉਹ ਗੱਡੀਆਂ ਉੱਥੋਂ ਟੋ ਕਰ ਦਿੱਤੀਆਂ ਜਾਣਗੀਆਂ। ਹੋ ਸਕਦਾ ਗਾਹਾਂ ਨੂੰ ਉਹ ਟੋ ਕਰਨ ਵਾਲਾ ਠੇਕਾ ਵੀ ਕਿਸੇ ਨੂੰ ਦੇਣਾ ਪਵੇ। ਜੇ ਨੱਬੇ ਪਰਸੈਂਟ ਲੋਕ ਇਗਨੋਰ ਕਰਦੇ ਜੀ, ਫਿਰ ਸੜਕਾਂ ਕਿਵੇਂ ਸਾਫ਼ ਹੋਣਗੀਆਂ? ਲੋਕਾਂ ਦੀ ਵੀ ਤਾਂ ਕੋਈ ਜ਼ਿੰਮੇਵਾਰੀ ਬਣਦੀ ਹੈ ਨਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।